ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਆ ਤੇ ਆ ਗਏ ਆਪਾਂ ਫਿਰ ਅੱਜ ਡਿਊਟੀ ਤੇ। ਬੰਦੇ ਕੁਝ ਆਪਣੇ ਇੱਧਰ ਖਲੋਤੇ ਆ, ਕੁਝ ਉੱਧਰ ਕਰੇਨ ਲਾਉਂਦੇ ਆ। ਰਾਤੀ ਇੱਧਰ ਗਾਡਰ ਕਰਕੇ ਗਏ ਆ, ਸਾਰੇ ਗਾਡਰ ਹੋ ਗਏ। ਅੱਜ ਹੁਣ ਇੱਧਰੋਂ ਕਰੇਨਾਂ ਖੋਲ ਕੇ ਉੱਧਰ ਉਹ ਕਰੇਨ ਲੱਗ ਗਈ, ਆਪਾਂ ਇੱਧਰ ਲਾਉਣੀ ਆ। ਤੇ ਮੈਂ ਸੋਚਿਆ ਚੱਲ ਬਲੌਗ ਦੀ ਸ਼ੁਰੂਆਤ ਕਰ ਦਈਏ। ਉੱਦਾਂ ਕਰੇਨ ਲੈ ਕੇ ਜਾਂਦੇ ਆ ਮੈਂ ਕਰੇਨ ਢੱਕ ਕੇ, ਤੇ ਪਹਿਲਾਂ ਬਲੌਗ ਦੀ ਸ਼ੁਰੂਆਤ ਕਰੀਏ, ਫਿਰ ਕਰੇਨ ਲਾਉਣੇ ਆ। ਇਹਦੇ ਜੇ ਨਾ ਪੌੜੀ ਚੁੱਕਣੀ ਆ, ਬੰਦੇ ਚੜ੍ਹਨ ਦੇ ਪੌੜੀ ਚੁੱਕਣਗੇ, ਫਿਰ ਇੱਥੇ ਆਪਣੀ ਕਰੇਨ ਲੱਗਣੀ ਆ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ। ਅੱਜ ਅੱਜ ਸਾਰਾ ਦਿਨ ਕੀ ਕੀ ਕਰਦੇ ਆ, ਕੀ ਕੀ ਹੁੰਦਾ ਆ, ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰਕੇ ਜਾਇਆ ਕਰੋ, ਕਮੈਂਟ ਕਰਕੇ ਦੱਸ ਕੇ ਜਾਇਆ ਕਰੋ ਕਿੱਦਾਂ ਦਾ ਲੱਗਦਾ ਤੁਹਾਨੂੰ ਬਲੌਗ। ਜੁੜੇ ਰਹੋ ਆਪਣੇ ਨਾਲ। ਬੰਦਾ ਮਿੱਤਰੋ ਕੰਮ ਬਹੁਤ ਫਾਸਟ ਕਰਦਾ, ਕੀ ਜਾਂਦਾ ਬੋਲਣਾ। ਵਾਹ, ਨੇਰੀਆਂ ਲਿਆ ਦੋ ਬਿੱਲੋ ਨੇਰੀਆਂ। ਇਹ ਕੀ ਜਾਂਦੀ ਹੁਣ। ਲਓ ਵੀ ਲੰਚ ਟਾਈਮ ਹੋ ਗਿਆ ਤੇ ਬੰਦੇ ਮੱਛੀਆਂ ਫੜਨ ਚੱਲ ਗਏ, ਨਾਲ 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 ਨਹਾਉਂਦਾ। उस्ताद उस्ताद एक डुबकी और मारना नीचे। ऐसे नहीं जैसे पहले मच्छी बने थे, ऐसे लंबा, जैसे मच्छी जैसे बने थे, लंबा।
मच्छी जैसे बने थे, मच्छी जैसे।
हाँ लंबा जाना। ओ लो डूब गया, कहाँ गया वो जाते वो। वाह वाह, ताड़िया से स्वागत किया जाएगा। <laughs> आप क्यों नहीं नहा रहे?
अरे पानी ठंडा है यार, नहीं नहाने मन कर रहा।
ठंडा है।
मैं सुबह नहा के आया हूँ।
अच्छा,
तो ये लोग बोल रहा है कि चलो
ये सुबह नहीं नहाते।
सुबह नहीं नहाया, मैं तो सुबह छः बजे नहा लिया था।
हम्म, निकल गया निकल गया निकल गया निकल निकल गया निकल गया निकल गया। ਖੱਡੇ ਪਾ ਗਿਆ, ਇੰਨੇ ਕੁ ਖੱਡੇ ਚ ਨਹੀਂ ਨਿਕਲਿਆ। ਬੱਲੇ ਬੱਲੇ, ਕਿੰਨਾ ਸਰੀਆ ਲੱਗੀ ਜਾਂਦਾ ਇੱਥੇ। ਸਰੀਏ ਦਾ ਸਰੀਆ ਤੁਰਿਆ ਜਾਂਦਾ ਤਾਂ ਸਲੈਬਾਂ ਬਣੀਆਂ। ਇੱਧਰ ਡੀਜੀ ਗਾਰਡ ਸਾਹਿਬ ਔਰ ਗਾਰਡ ਸਾਹਿਬ ਇੱਧਰ ਸਾਹਮਣੇ ਗਾਡਰ ਆਪਣੇ ਲੋਡ ਹੁੰਦਾ।
ਉਧਰ ਬੱਜਰੀ ਛਾਣ ਛਾਣ ਕੇ ਪਾਉਂਦੇ ਬਰੀਕ ਬਰੀਕ ਕਦੇ। ਏਸੀ ਵਾਲੀ ਅਜੇ ਟਿੱਲਰ ਖਾਲੀ ਹੋ ਕੇ ਨਹੀਂ ਆਇਆ, ਕੱਲ੍ਹ ਨੂੰ ਲੋਡ ਹੋਊ। ਅੱਜ ਦਾ ਕੰਮ ਆਪਣਾ ਹੁੰਦਾ ਇੱਥੇ ਖਤਮ, ਕਿਉਂਕਿ ਅੱਜ ਤਿੰਨ ਹੀ ਗਾਡਰ ਕੀਤੇ, ਚੌਥੇ ਗਾਡਰ 'ਚ ਆ ਗਈ ਆ, ਚੌਥੇ ਗਾਡਰ ਦੇ ਵਿੱਚ ਆ ਗਈ ਆ ਕੀ ਕਹਿੰਦੇ ਇਹਨੂੰ, ਰਿਪੇਅਰ। ਤੇ ਗਾਡਰ ਰਿਪੇਅਰ ਕਰਦੇ ਸੀਮੈਂਟ ਤੇ ਅੱਜ ਉਹ ਨਹੀਂ ਹੋਣਾ। ਤੇ ਆਪਾਂ ਹੁਣ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ, ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਗਾਡਰ ਤੇ ਕਰੇਨਾ। ਅੱਜ ਦਾ ਬਲੌਗ ਇੰਨਾ ਹੀ ਬਣਿਆ, ਤਿੰਨ ਚਾਰ ਮਿੰਟ ਦਾ ਹੀ ਬਣਦਾ, ਕੰਮ 'ਚ ਲੱਗੇ ਰਹੀਦਾ। ਜ਼ਿਆਦੀਆਂ ਵੀ ਪਾਈ ਜਾਈਏ ਕਲਿੱਪਾਂ ਗਾਡਰਾਂ ਦੀਆਂ, ਉਹ ਕਈ ਕਹਿ ਦਿੰਦੇ ਵਿੱਚ ਤੂੰ ਕੀ ਗਾਡਰ ਹੀ ਦਿਖਾਉਂਦਾ ਰਹਿੰਦਾ, ਤਾਂ ਕਰਕੇ। और उस्ताद हमारा ब्लॉग खत्म हो रहा है आज का, ठीक है?
ठीक है। अच्छा।
देखते भी कि नहीं देखते?
नहीं।
कहाँ टाइम मिलता है?
<laughs> टाइम नहीं है।
क्या सब्सक्राइब किया हमारा चैनल है? करो ना फिर, हमारा डेली ब्लॉग देखा करो।
अच्छा।
हाँ, ਬੰਦੇ ਸਾਰੇ ਆਉਂਦੇ ਜਾਂਦੇ।
जादू जादू।
Bye bye.
Bye bye.
ਇੱਕ ਆ ਆਉਂਦਾ, ਪਾਣੀ ਦਾ ਵਾਟਰ ਕੂਲਰ ਭਰ ਕੇ ਲਿਆਉਣਾ ਪੈਂਦਾ ਰੂਮ ਚੋਂ। ਬਾਏ ਬਾਏ, ਜਾਓ ਫਿਰ, ਮੈਂ ਯਹਾਂ ਰੁਕਤਾ ਹੂੰ, ਹੈ ਕੱਲ ਆ ਜਾਣਾ। ਠੀਕ ਹੈ ਵੀ ਮਿੱਤਰੋ, ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਖਤਮ, ਕੱਲ ਨੂੰ ਮਿਲਾਂਗੇ ਤੁਹਾਨੂੰ। ਓਕੇ।